ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਕਿਸਾਨ ਭਰਾਵੋ ਸਬਸਕ੍ਰਾਈਬ। ਤੇ ਕਣਕਾਂ ਹੁਣ ਕਿਸਾਨ ਭਰਾਵੋ ਸਾਰੇ ਜ਼ਿਮੀਂਦਾਰ ਭਰਾਵਾਂ ਦੀਆਂ ਪੱਕ ਕੇ ਤਿਆਰ ਹੋ ਗਈ ਹੈ ਤੇ ਕੁਝ ਕੁ ਦਿਨਾਂ ਦੇ ਵਿੱਚ ਹੁਣ ਕੁਝ ਇਲਾਕਿਆਂ ਦੇ ਵਿੱਚ ਜਿਹੜੀ ਕਣਕ ਦੀ ਵਾਢੀ ਸ਼ੁਰੂ ਵੀ ਹੋ ਗਈ ਹੈ ਤੇ ਕੁਝ ਜਿਹੜੇ ਇਲਾਕੇ ਆ ਉੱਥੇ ਕਣਕ ਹਜੇ ਨਰਮ ਦਿਖਾ ਰਹੀ ਹੈ ਤੇ 2-4 ਦਿਨਾਂ ਦੇ ਵਿੱਚ ਜਿਹੜੀ ਕਣਕ ਦੀ ਵਾਢੀ ਹੈ ਸ਼ੁਰੂ ਹੋ ਜਾਵੇਗੀ। ਤੇ ਮੰਡੀਆਂ ਦੇ ਵਿੱਚ ਵੀ ਜਿਹੜੀ ਕਣਕ ਦੀ ਖਰੀਦ ਸ਼ੁਰੂ ਹੋ ਗਈ ਹੈ, ਪਰ ਹਜੇ ਜਿਹੜੀ ਲੇਬਰ ਦੀ ਥੋੜ੍ਹੀ ਜਿਹੀ ਦਿੱਕਤ ਹੈ, ਲੇਬਰ ਘੱਟ ਆਈ ਹੈ, ਇਹਦੇ ਕਰਕੇ ਕਣਕ ਵੀ ਹਜੇ ਥੋੜ੍ਹੀ ਬਹੁਤੀ ਉਹ ਜਿਹੜੀ ਮੰਡੀਆਂ ਦੇ ਵਿੱਚ ਇੱਕ ਦੋ ਢੇਰੀ ਜਾ ਰਹੀਆਂ ਨੇ। ਤੇ ਹੁਣ ਜਿਹੜੀ ਸਰਕਾਰ ਨੇ ਤੈਅ ਕੀਤਾ ਵੀ ਕਣਕ ਦਾ ਕਿੰਨਾ ਮੋਇਸਚਰ ਤੇ ਜਿਹੜੀ ਕਣਕ ਖਰੀਦੀ ਜਾਊਗੀ ਤੇ ਮੰਡੀ ਦੇ ਵਿੱਚ ਜਿਹੜੀ ਐਂਟਰੀ ਹੈ ਉਹ ਕਿਹੜੇ ਕਿਸਾਨ ਭਰਾਵਾਂ ਨੂੰ ਜਿਹੜੀ ਕਣਕ ਦਾ ਕਿੰਨਾ ਮੋਇਸਚਰ ਹੋਊਗਾ, ਜਿਹਦੇ ਨਾਲ ਜਿਹੜੀ ਕਣਕ ਦੇ ਮੰਡੀ ਦੇ ਵਿੱਚ ਜਿਹੜੀ ਕਣਕ ਦੀ ਐਂਟਰੀ ਹੋਵੇਗੀ। ਤੇ ਸਾਰੀ ਗੱਲਬਾਤ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਐਂਡ ਤੱਕ ਦੇਖਿਓ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਕਿਸਾਨ ਨਵੇਂ ਆਏ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਹਾਂਜੀ ਕਿਸਾਨ ਭਰਾਵੋ, ਹੁਣ ਜਿਹੜਾ ਸਰਕਾਰ ਨੇ ਮੋਇਸਚਰ ਤੈਅ ਕੀਤਾ ਏ ਵੀ ਕਣਕ ਦੀ ਜਿਹੜੀ ਵਾਢੀ ਕਰਕੇ ਆਪਾਂ ਲੈ ਕੇ ਜਾਣੀ ਹੈ ਮੰਡੀਆਂ ਦੇ ਵਿੱਚ, ਉਹ ਕਿੰਨੇ ਮੋਇਸਚਰ 'ਤੇ ਜਿਹੜੀ ਸਰਕਾਰ ਖਰੀਦੂਗੀ। ਕਿਸਾਨ ਭਰਾਵੋ, ਜਿਹੜਾ ਮੋਇਸਚਰ ਹੈ ਉਹ 12 ਤੈਅ ਕੀਤਾ ਗਿਆ ਹੈ ਵੀ ਜਿਹੜੀ ਕਣਕ ਦਾ 12 ਮੋਇਸਚਰ ਆਊਗਾ ਉਹ ਕਣਕ ਖਰੀਦੀ ਜਾਊਗੀ। ਤੇ ਕਿਉਂਕਿ ਕਣਕਾਂ ਕਿਸਾਨ ਭਰਾਵੋ ਹਜੇ ਜਿਹੜੀ ਹੈ ਨਰਮ ਨੇ, ਉੱਪਰ ਤੋਂ ਜਿਹੜੀ ਹੈ ਕਣਕਾਂ ਰੰਗ ਜਿਹੜਾ ਆਪਣਾ ਬਦਲ ਚੁੱਕੀ ਹੈ, ਆਪਾਂ ਨੂੰ ਦੇਖਣ ਨੂੰ ਲੱਗਦਾ ਹੈ ਪੱਕੀ ਹੈ, ਪਰ ਜਦੋਂ ਆਪਾਂ ਬੱਲੀ ਦੇ ਵਿੱਚ ਆਪਾਂ ਦਾਣਾ ਦੇਖਦੇ ਹਾਂ, ਦਾਣਾ ਹਜੇ ਨਰਮ ਹੈ, ਜਿਹਦੇ ਕਰਕੇ ਹਜੇ ਮੋਇਸਚਰ ਵੀ ਕਿਸਾਨ ਭਰਾਵੋ ਵੱਧ ਹੈ। ਇਸ ਕਰਕੇ ਕੋਈ ਵੀ ਕਿਸਾਨ ਭਰਾ ਹੁਣ ਇਹ ਗਲਤੀ ਨਾ ਕਰੇ, ਕਿਉਂਕਿ 12 ਮੋਇਸਚਰ ਵਾਲੀ ਜਿਹੜੀ ਕਣਕ ਹੈ ਆਪਣੀ ਵਿਕੂਗੀ। ਜੇ ਉਹ ਤੋਂ ਵੱਧ ਜਿਹੜਾ ਮੋਇਸਚਰ ਹੋਊਗਾ, 18 ਜਾਂ 20 ਮੋਇਸਚਰ ਆਪਾਂ ਜ਼ਿਆਦਾ ਜਿਹੜੀ ਨਰਮ ਕਣਕ ਲੈ ਕੇ ਜਾਵਾਂਗੇ ਤਾਂ ਕਿਸਾਨ ਭਰਾਵੋ ਆਪਾਂ ਨੂੰ ਦਿੱਕਤ ਆ ਸਕਦੀ ਹੈ। ਇਸ ਕਰਕੇ ਕਾਹਲੀ ਨਾ ਕਰਿਓ, ਜਦੋਂ ਆਪਣੀ ਕਣਕ ਪੂਰੀ ਪੱਕ ਜਾਵੇ ਉਦੋਂ ਆਪਾਂ ਵਾਢੀ ਕਰਕੇ ਜਿਹੜੀ ਮੰਡੀਆਂ ਦੇ ਵਿੱਚ ਕਣਕ ਨੂੰ ਲਿਜਾਇਆ ਜਾਵੇ। ਤੇ ਮੰਡੀ ਦੇ ਵਿੱਚ ਐਂਟਰੀ ਕਿਸਾਨ ਭਰਾਵੋ ਆਪਾਂ ਬਹੁਤਾ ਨਹੀਂ ਕਹਿ ਸਕਦੇ, ਜੇ ਤੁਹਾਡਾ ਕਣਕ ਦਾ 14 ਮੋਇਸਚਰ ਹੈ ਉੱਥੇ ਤੱਕ ਜਿਹੜੀ ਆਪਾਂ ਨੂੰ ਐਂਟਰੀ ਬਹੁਤ ਵਧੀਆ ਤਰੀਕੇ ਨਾਲ ਮਿਲ ਸਕਦੀ ਹੈ। ਵੈਸੇ ਤਾਂ ਕਿਸਾਨ ਭਰਾਵੋ ਪਹਿਲਾਂ ਪਹਿਲਾਂ ਹੀ ਹੁੰਦਾ, ਜਦੋਂ ਵਾਢੀ ਸ਼ੁਰੂ ਹੋਣੀ ਆ ਉਦੋਂ ਜਿਹੜੀ ਆ ਕਣਕ ਆ ਥੋੜ੍ਹੀ ਬਹੁਤੀ ਆ ਜਿਹੜੀ ਆ ਕਣਕਾਂ ਨਰਮ ਹੋਣਗੀਆਂ, ਫਿਰ ਜਦੋਂ ਹਫ਼ਤੇ ਕੁ ਬਾਅਦ 20 ਕੁ ਅਪ੍ਰੈਲ ਤੱਕ ਤਾਂ ਜਿਹੜੀ ਸਾਰੀਆਂ ਕਣਕਾਂ ਪੱਕ ਕੇ ਤਿਆਰ ਹੋ ਜਾਣਗੀਆਂ ਤੇ ਮੋਇਸਚਰ ਜਿਹੜਾ ਕਿਸਾਨ ਭਰਾਵੋ 10 12 ਮੋਇਸਚਰ ਰਹਿ ਜਾਊਗਾ ਕਣਕ ਦਾ ਸਾਰੀਆਂ ਦਾ। ਆਪਾਂ ਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ, ਕਣਕ ਆਪਣੀ ਵਿਕੂਗੀ, ਪਰ 12 ਮੋਇਸਚਰ ਵਾਲੀ ਕਣਕ ਆਪਾਂ ਲੈ ਕੇ ਜਾਣੀ ਹੈ ਮੰਡੀ ਦੇ ਵਿੱਚ।
ਤੇ ਵਢਾਈ ਵੇਲੇ ਆਪਾਂ ਬਿਲਕੁਲ ਗਲਤੀ ਨਹੀਂ ਕਰਨੀ। ਜਿਹੜੀ ਕਣਕ ਤੁਹਾਨੂੰ ਲੱਗ ਰਿਹਾ ਵੀ ਥੋੜ੍ਹੀ ਜਿਹੀ ਨਰਮ ਵਿੱਚ ਦਾਣਾ ਦਿਖਾ ਰਹੀ ਹੈ, ਉਹ ਕਣਕ ਨੂੰ ਰਾਤ ਦੇ ਟਾਈਮ ਬਿਲਕੁਲ ਨਾ ਵੱਢੋ, ਕਿਉਂਕਿ ਰਾਤ ਦੇ ਟਾਈਮ ਕਿਸਾਨ ਭਰਾਵੋ ਜਦੋਂ ਆਪਾਂ ਵਾਢੀ ਕਰਦੇ ਹਾਂ, ਥੋੜ੍ਹੀ ਜਿਹੀ ਆਪਣੀ ਕਣਕ ਨਰਮ ਹੁੰਦੀ ਹੈ, ਉਹਦੇ ਵਿੱਚ ਭੁੰਡੀ ਵੀ ਜ਼ਿਆਦਾ ਆਉਂਦੀ ਹੈ। ਤੁਸੀਂ ਦੇਖਦੇ ਹੋ ਭੁੰਡੀ ਦੇ ਵਿੱਚ ਵੀ ਕਿਸਾਨ ਭਰਾਵੋ ਆਪਣਾ ਨੁਕਸਾਨ ਹੁੰਦਾ, ਕਿਉਂਕਿ ਪੱਖੇ ਨੇ ਉਹ ਭੁੰਡੀ ਜਿਹੜੀ ਕੱਢ ਦੇਣੀ ਹੈ, ਉਹ ਆਪਣੀ ਜੋ ਇੱਕ ਟਰਾਲੀ ਦੇ ਵਿੱਚੋਂ ਜਿੰਨੀ ਵੀ 2 ਕੁਇੰਟਲ 3 ਕੁਇੰਟਲ ਕਣਕ ਦਾ ਆਪਣਾ ਨੁਕਸਾਨ ਹੁੰਦਾ, ਕਿਉਂਕਿ ਪੱਖਾ ਜਦੋਂ ਕਣਕ ਨੂੰ ਲੱਗਦਾ ਤਾਂ ਭੁੰਡੀ ਉਹਨੇ ਕੱਢ ਦੇਣੀ ਹੈ, ਜਿਹਦੇ ਨਾਲ ਆਪਣਾ ਨੁਕਸਾਨ ਵੀ ਹੁੰਦਾ ਅਤੇ ਆਪਾਂ ਨੂੰ ਉਹਦਾ ਮੋਇਸਚਰ ਵੱਧਦਾ ਹੈ ਅਤੇ ਆਪਾਂ ਨੂੰ ਵਿਕਣ ਦੇ ਵਿੱਚ ਵੀ ਦਿੱਕਤ ਪੈਂਦੀ ਹੈ। ਅਤੇ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਣਕਾਂ ਦੇ ਝਾੜ ਦੀ ਅਪਡੇਟ ਵੀ ਆਪਾਂ ਤੁਹਾਨੂੰ ਇਸ ਚੈਨਲ 'ਤੇ ਤੁਹਾਨੂੰ ਮਿਲਦੀ ਰਹੂਗੀ ਜਦੋਂ ਵਾਢੀ ਸ਼ੁਰੂ ਹੋਊਗੀ ਵੀ ਕਿਹੜੀ ਵੈਰਾਈਟੀ ਦਾ ਕਿੰਨਾ ਝਾੜ ਆ ਰਿਹਾ। ਵੈਸੇ ਤਾਂ ਕਿਸਾਨ ਭਰਾਵੋ ਇਸ ਵਾਰ ਉਮੀਦ ਹੈ ਵੀ ਜਿਹੜੇ ਝਾੜ ਹੈ ਪੰਜਾਬ ਦੇ ਵਿੱਚ ਬਹੁਤ ਵਧੀਆ ਨਿਕਲਣਗੇ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਮੰਨਿਆ ਜਾਂਦਾ ਤਾ ਵੀ ਜੇ ਫਲਦਾਰ ਬੂਟਿਆਂ ਨੂੰ ਜਿਹੜਾ ਫਲ ਵੱਧ ਪੈਂਦਾ ਏ ਤਾਂ ਜਿਹੜੀ ਉਸ ਸੀਜ਼ਨ ਦੇ ਵਿੱਚ ਜਿਹੜੇ ਕਣਕ ਦੇ ਝਾੜ ਵੀ ਬਹੁਤ ਵਧੀਆ ਮੰਨੇ ਜਾਂਦੇ ਆ। ਅਤੇ ਬਾਕੀ ਵੀਡੀਓ 'ਚ ਕਮੈਂਟ ਕਰਕੇ ਦੱਸਿਓ ਵੀ ਕਣਕ ਦੀ ਤੁਸੀਂ ਵਢਾਈ ਸ਼ੁਰੂ ਕਰਤੀ ਹੈ ਜਾਂ ਨਹੀਂ ਅਤੇ ਕਿਹੜੀ ਵੈਰਾਈਟੀ ਹੈ, ਕਿੰਨਾ ਝਾੜ ਨਿਕਲ ਰਿਹਾ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।